ਜੋ ਮੈਂ ਲਿਖਦਾ ਯਾਰਾ ਪੜ੍ਹਨਾ, ਸਮਝ ਨਾ ਆਏ ਦੁਬਾਰਾ ਪੜ੍ਹਨਾ। ਪੜ੍ਹਨਾ ਤਾਂ ਖੁਸ਼ ਹੋ ਕੇ ਪੜ੍ਹਨਾ, ਕਰਕੇ ਮਨ ਨਹੀਂ ਭਾਰਾ ਪੜ੍ਹਨਾ। ਸੱਜੇ ਖੱਬੇ ਅੱਗੇ ਪਿੱਛੇ ਐਵੇਂ ਨਾ ਸਕਰੋਲ ਕਰ ਦਵੀਂ, ਸੱਜੇ ਖੱਬੇ ਅੱਗੇ ਪਿੱਛੇ ਐਵੇਂ ਨਾ ਸਕਰੋਲ ਕਰ ਦਵੀਂ, ਉੱਚੀ ਉੱਚੀ ਬੋਲ ਕੇ ਪੜ੍ਹਨਾ, ਬਹਿ ਕੇ ਇਕੱਲਾ ਕਾਰਾ ਪੜ੍ਹਨਾ। ਬਹੁਤੀ ਨਹੀਂ ਗੱਲ ਗੁੰਝਲ ਵਾਲੀ, ਦਿਲ ਦੇ ਬਸ ਵਲਵਲੇ ਲਿਖਦਾ। ਬਹੁਤੀ ਨਹੀਂ ਗੱਲ ਗੁੰਝਲ ਵਾਲੀ, ਦਿਲ ਦੇ ਬਸ ਵਲਵਲੇ ਲਿਖਦਾ। ਤੂੰ ਵੀ ਮੇਰਾ ਮਾਣ ਰੱਖਣ ਲਈ ਮਿੱਠਾ ਕਰਕੇ ਖਾਰਾ ਪੜ੍ਹਨਾ। ਸਮਾਂ ਕੱਢ ਕੇ ਆਪਣਿਆਂ ਦੇ ਕੁਝ ਪਲ ਲੇਖੇ ਲਾਉਣੇ ਹੀ ਹੁੰਦੇ, ਸਮਾਂ ਕੱਢ ਕੇ ਆਪਣਿਆਂ ਦੇ ਕੁਝ ਪਲ ਲੇਖੇ ਲਾਉਣੇ ਹੀ ਹੁੰਦੇ, ਵਿਹਲੇ ਨਹੀਂ ਓ ਕੰਮ ਬੜੇ ਨੇ, ਫਿਰ ਵੀ ਕਰਕੇ ਚਾਰਾ ਪੜ੍ਹਨਾ। ਹੋਰ ਕਿਸੇ ਨੂੰ ਮੈਂ ਕੀ ਕਹਿਣਾ, ਕਿਸੇ ਨੂੰ ਕਦ ਕੁਝ ਕਹਿ ਹੁੰਦਾ ਏ, ਫਿਰ ਵੀ ਤੈਨੂੰ ਕਹਿਣ ਲੱਗਾ ਹਾਂ, ਕਿਰਪਾ ਕਰਕੇ ਸਾਰਾ ਪੜ੍ਹਨਾ। ਮਿੱਠਾ ਜਿਹਾ ਮੁਸਕਾ ਕੇ ਪੜ੍ਹਨਾ, ਦਿਲ ਵਿੱਚ ਯਾਦ ਵਸਾ ਕੇ ਪੜ੍ਹਨਾ। ਐੜਾ ਜੱਜਾ ਜੱਜੇ ਸਿਹਾਰੀ ਟਿੱਪੀ ਦੱਦਾ ਰਾਰਾ ਪੜ੍ਹਨਾ। ਜੋ ਮੈਂ ਲਿਖਦਾ ਯਾਰਾ ਪੜ੍ਹਨਾ, ਸਮਝ ਨਾ ਆਏ ਦੁਬਾਰਾ ਪੜ੍ਹਨਾ।